ਸੀਐਮ ਦੀ ਯੋਗਸ਼ਾਲਾ ਲੋਕਾਂ ਦੇ ਲਈ ਵਰਦਾਨ ਸਾਬਿਤ ਹੋ ਰਹੀ ਹੈ। ਬਹੁਤ ਸਾਰੇ ਲੋਕ ਜੋ ਜੋੜਾਂ ਦੇ ਦਰਦ, ਫਰੋਜ਼ਨ ਸ਼ੋਲਡਰ, ਸਾਹ ਸੰਬੰਧੀ ਅਤੇ ਤਣਾਅ ਵਰਗੀਆਂ ਸਮੱਸਿਆਵਾਂ ਤੋਂ ਪੀੜਤ ਸਨ, ਯੋਗ ਕਰਨ ਦੇ ਨਾਲ ਠੀਕ ਹੋ ਰਹੇ ਹਨ। ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤਾ ਗਿਆ ਇਹ ਉਪਰਾਲਾ ਆਮ ਲੋਕਾਂ ਲਈ ਸਰੀਰਕ ਅਤੇ ਮਾਨਸਿਕ ਬਿਮਾਰੀਆਂ ਤੋਂ ਯੋਗ ਰਾਹੀਂ ਰਾਹਤ ਪਾਉਣ 'ਚ ਮਦਦਗਾਰ ਸਾਬਿਤ ਹੋ ਰਿਹਾ ਹੈ। ਸੀਐਮ ਦੀ ਯੋਗਸ਼ਾਲਾ ਨੇ ਸੂਬੇ ਦੇ ਲੋਕਾਂ ਨੂੰ ਆਪਣੀ ਜੀਵਨ ਸ਼ੈਲੀ ਬਦਲ ਕੇ ਸਿਹਤ ਪ੍ਰਤੀ ਜਾਗਰੂਕ ਕਰਨ 'ਚ ਮਦਦ ਕੀਤੀ ਹੈ। ਹੁਣ ਤੱਕ 5 ਲੱਖ ਤੋਂ ਵੀ ਵੱਧ ਨਾਗਰਿਕਾਂ ਨੇ ਇਸ ਪ੍ਰੋਗਰਾਮ ਦਾ ਲਾਭ ਉਠਾਇਆ ਹੈ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਮਨਦੀਪ ਹੈ। ਮੈਂ ਯੋਗਾ ਸਤੰਬਰ ਤੋਂ ਜੁਆਇਨ ਕੀਤਾ ਹੈ। ਮੈਨੂੰ ਥਾਇਰਾਇਡ, ਅਸਥਮਾ ਦੀ ਪ੍ਰੋਬਲਮ ਸੀ। ਮੈਂ ਇੱਥੇ ਯੋਗਾ ਆਉਣ ਨਾਲ ਮੇਰੀ ਕਾਫੀ ਪ੍ਰੋਬਲਮ ਦੂਰ ਹੋਈਆਂ ਹਨ ਅਤੇ ਮੈਂ ਮਾਨ ਸਰਕਾਰ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੀ ਹਾਂ।
ਇੱਕ ਮਿਸ ਕਾਲ ਮਾਰਨੀ ਹੈ ਤੁਸੀਂ, ਅਸੀਂ ਤੁਹਾਡੇ ਕੋਲੇ ਯੋਗਾ ਦਾ ਟੀਚਰ ਭੇਜਾਂਗੇ, ਉਹ ਤੁਹਾਨੂੰ ਉੱਥੇ ਯੋਗਾ ਕਰਾਊਗਾ ਔਰ ਅਸੀਂ ਫ੍ਰੀ ਦੇ ਵਿੱਚੋਂ ਭੇਜਾਂਗੇ। ਤੁਸੀਂ ਆਪਣੇ ਸਿਹਤ ਪੱਖੋਂ ਵੀ ਫਰਕ ਨਜ਼ਰ ਆਊਗਾ। ਅਸੀਂ ਚਾਹੁੰਦੇ ਹਾਂ ਕਿ ਪੰਜਾਬ ਸਿਹਤਮੰਦ ਰਹੇ।
ਬੀਤੇ ਕੁਝ ਦਿਨਾਂ ਤੋਂ ਅੰਮ੍ਰਿਤਸਰ ਵਾਸੀਆਂ ਵਾਸਤੇ ਮੌਸਮ ਰਾਹਤ ਅਤੇ ਸਕੂਨ ਭਰਿਆ ਰਹਿ ਰਿਹਾ, ਕਿਉਂਕਿ ਬੀਤੇ ਦਿਨਾਂ ਦੀ ਗੱਲ ਕਰੀਏ ਤਾਂ ਆਏ ਦਿਨ ਬਰਸਾਤਾਂ ਹੋ ਰਹੀਆਂ ਨੇ, ਤੇਜ਼ ਹਵਾਵਾਂ ਚੱਲ ਰਹੀਆਂ ਨੇ, ਜਿਸ ਨੇ ਮੌਸਮ ਖੁਸ਼ਨੁਮਾ ਬਣਾਇਆ ਹੋਇਆ। ਅੱਜ ਵੀ ਸਵੇਰ ਚੜ੍ਹਦਿਆਂ ਹੀ ਜਿਹੜੇ ਕਿ ਰਿਮਝਿਮ ਬਰਸਾਤਾਂ ਨਾਲ ਮੌਸਮ ਜਿਹੜਾ ਕਿ ਉਹ ਖੁਸ਼ਗਵਾਰ ਹੋ ਗਿਆ ਸੀਗਾ ਔਰ ਨਾਲ ਤੇਜ਼ ਹਵਾਵਾਂ ਚੱਲਣ ਨਾਲ ਜਿਹੜਾ ਕਿ ਬਹੁਤ ਜ਼ਿਆਦਾ ਲੋਕਾਂ ਨੂੰ ਰਾਹਤ ਮਿਲਦੀ ਹੋਈ ਵਿਖਾਈ ਦੇ ਰਹੀ ਹੈ। ਜੇ ਗੱਲ ਕਰ ਲਈਏ ਕੱਲ੍ਹ ਪਰਸੋਂ ਦੀ ਤਾਂ ਬਹੁਤ ਸਾਰੀ ਗਰਮੀ ਵੀ ਸੀ ਔਰ ਲੂ ਦੇ ਥਪੇੜਿਆਂ ਕਰਕੇ ਲਗਾਤਾਰ ਲੋਕਾਂ ਨੂੰ ਪਰੇਸ਼ਾਨੀ ਆ ਰਹੀ ਸੀ, ਪਰ ਅੱਜ ਫੇਰ ਮੁੜ ਤੋਂ ਸਵੇਰੇ ਰਿਮਝਿਮ ਬਰਸਾਤ ਹੋਈ, ਜਿਸ ਨੇ ਮੌਸਮ ਸੁਹਾਣਾ ਬਣਾ ਦਿੱਤਾ ਔਰ ਉਸ ਨਾਲ ਤੇਜ਼ ਹਵਾਵਾਂ ਚੱਲੀਆਂ ਨੇ, ਜਿਸ ਨੇ ਕਿ ਲੋਕਾਂ ਨੂੰ ਵੱਡੀ ਰਾਹਤ ਦਿੱਤੀ ਹੈ। ਸਾਵਣ ਦਾ ਮਹੀਨਾ ਹੈ ਔਰ ਸਾਵਣ ਦੇ ਮਹੀਨੇ ਵਿੱਚ ਬਰਸਾਤ ਜਿਹੜੀ ਕਿ ਉਹ ਖੁੱਲ੍ਹ ਕੇ ਹੋ ਰਹੀ ਹੈ, ਕਿਉਂਕਿ ਸਾਵਣ ਦੇ ਮਹੀਨੇ ਵਿੱਚ ਅਕਸਰ ਬਰਸਾਤਾਂ ਦੀ ਭਰਮਾਰ ਹੋ ਜਾਂਦੀ ਹੈ ਔਰ ਇਹ ਸਾਵਣ ਦੇ ਮਹੀਨੇ ਵੀ ਇਹੀ ਕੁਝ ਵੇਖਣ ਨੂੰ ਮਿਲਿਆ। ਲਗਾਤਾਰ ਅੰਮ੍ਰਿਤਸਰ ਵਿੱਚ ਮੌਸਮ ਜਿਹੜਾ ਕਿ ਉਹ ਸੁਹਾਣਾ ਬਣਿਆ ਹੋਇਆ ਔਰ ਲੋਕ ਇਸ ਮੌਸਮ ਦਾ ਆਨੰਦ ਵੀ ਮਾਣਦੇ ਵਿਖਾਈ ਦੇ ਰਹੇ ਨੇ। ਸੜਕਾਂ ਤੇ ਲਗਾਤਾਰ ਲੋਕਾਂ ਦੀ ਆਵਾਜਾਈ ਤੁਸੀਂ ਦੇਖ ਸਕਦੇ ਹੋ ਹੋ ਰਹੀ ਹੈ, ਕਿਉਂਕਿ ਜੇਕਰ ਗਰਮੀ ਹੁੰਦੀ ਹੈ ਤਾਂ ਲੋਕ ਜ਼ਿਆਦਾ ਘਰ ਵਿੱਚ ਬਿਹਤਰ ਠਹਿਰਨਾ ਜ਼ਿਆਦਾ ਬਿਹਤਰ ਪਸੰਦ ਕਰਦੇ ਨੇ, ਏਸੀਆਂ ਦੀ ਠੰਡੀ ਹਵਾ 'ਚ ਬੈਠਦੇ ਨੇ ਲੋਕ, ਸੜਕਾਂ ਤੇ ਘੱਟ ਉਤਰਦੇ ਨੇ। ਪਰ ਜਦੋਂ ਮੌਸਮ ਠੀਕ ਹੁੰਦਾ, ਠੰਡਾ ਹੁੰਦਾ ਹੈ, ਤਾਂ ਲੋਕ ਆਪਣੇ ਕੰਮ ਵੀ ਨਿਪਟਾਉਣ ਵਾਸਤੇ ਘਰੋਂ ਬਾਹਰ ਆਉਂਦੇ ਨੇ ਤੇ ਸੜਕਾਂ ਤੇ ਵੀ ਚਹਿਲ ਕਦਮੀ ਜਿਹੜੀ ਕਿ ਲੋਕਾਂ ਦੀ ਉਹ ਵੱਧ ਜਾਂਦੀ ਹੈ। ਅੱਜ ਵੀਰਵਾਰ ਦਾ ਦਿਨ ਹੈ ਔਰ ਵੀਰਵਾਰ ਦੀ ਕਹਿੰਦੇ ਝੜੀ ਹੈ ਜਿਹੜੀ ਉਹ ਲੰਬਾ ਸਮੇਂ ਤੱਕ ਖਿੱਚਦੀ ਹੈ, ਪਰ ਵੇਖਣਾ ਹੋਵੇਗਾ ਵੀ ਸ਼ਾਇਦ ਹੁਣ ਜੇ ਗੱਲ ਕਰ ਲਈਏ ਮੌਸਮ ਜਿਹੜਾ ਕਿ ਉਹ ਬਹੁਤ ਸੋਹਣਾ ਬਣਿਆ, ਸੁਹਾਣਾ ਬਣਿਆ ਹੋਇਆ ਔਰ ਜਿਹੜਾ ਕਿ ਅਸਮਾਨ 'ਚ ਬੱਦਲਵਾਈ ਵੀ ਛਾਈ ਹੋਈ ਹੈ। ਸ਼ਾਇਦ ਇਹ ਆਉਣ ਵਾਲੇ ਸਮੇਂ ਅੰਦਰ ਹੋਰ ਜ਼ਿਆਦਾ ਬਰਸਾਤ ਦੀ ਦਸਤਕ ਜਿਹੜੀ ਕਿ ਉਸ ਵਜੋਂ ਦਿਖਾਈ ਦੇ ਰਿਹਾ ਹੈ ਔਰ ਜਿਹੜੀ ਕਿ ਬਹੁਤ ਵੱਡੀ ਰਾਹਤ ਬਣੀ ਹੋਈ। ਤਾਪਮਾਨ ਵਿੱਚ ਹੀ ਲਗਾਤਾਰ ਗਿਰਾਵਟ ਵੇਖਣ ਨੂੰ ਮਿਲ ਰਹੀ ਹੈ ਔਰ ਤੇਜ਼ ਹਵਾਵਾਂ ਨਾਲ ਜਿਹੜਾ ਕਿ ਮੌਸਮ ਖੁਸ਼ਨੁਮਾ ਹੋਇਆ ਪਿਆ ਹੈ ਔਰ ਲੋਕ ਜਿਹੜੇ ਕਿ ਇਸ ਮੌਸਮ ਦਾ ਆਨੰਦ ਮਾਣਦੇ ਹੋਏ ਵੀ ਵਿਖਾਈ ਦੇ ਰਹੇ ਨੇ, ਕਿਉਂਕਿ ਲਗਾਤਾਰ ਜੇ ਗੱਲ ਕਰ ਲਈਏ, ਪਿਛਲੇ ਕਾਫੀ ਦਿਨਾਂ ਤੋਂ ਆਏ ਦਿਨ ਅੰਮ੍ਰਿਤਸਰ ਵਿੱਚ ਬਰਸਾਤ ਹੋ ਰਹੀ ਹੈ। ਪੰਜਾਬ ਦੇ ਕਈ ਸ਼ਹਿਰਾਂ ਵਿੱਚ ਵੀ ਬਰਸਾਤ ਹੋ ਰਹੀ ਹੈ, ਤੇਜ਼ ਹਵਾਵਾਂ ਚੱਲੀਆਂ ਨੇ, ਜਿਸ ਨੇ ਕਿ ਲੋਕਾਂ ਨੂੰ ਵੱਡੀ ਰਾਹਤ ਦਿੱਤੀ ਹੋਈ ਹੈ ਔਰ ਲੋਕ ਚਾਹੁੰਦੇ ਨੇ ਆਉਣ ਵਾਲੇ ਸਮੇਂ ਅੰਦਰ ਵੀ ਇਸੇ ਤਰ੍ਹਾਂ ਹੀ ਕੁਦਰਤ ਮਿਹਰਬਾਨ ਰਹੇ ਤੇ ਉਹਨਾਂ ਨੂੰ ਗਰਮੀ ਅਤੇ ਲੂ ਦੇ ਥਪੇੜਿਆਂ ਤੋਂ ਵੱਡੀ ਰਾਹਤ ਮਿਲਦੀ ਰਹੇ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, ਅੰਮ੍ਰਿਤਸਰ। ਬੀਤੇ ਕੁਝ ਦਿਨਾਂ ਤੋਂ ਅੰਮ੍ਰਿਤਸਰ ਵਾਸੀਆਂ ਵਾਸਤੇ ਮੌਸਮ ਰਾਹਤ ਅਤੇ ਸਕੂਨ ਭਰਿਆ ਰਹਿ ਰਿਹਾ, ਕਿਉਂਕਿ ਬੀਤੇ ਦਿਨਾਂ ਦੀ ਗੱਲ ਕਰੀਏ ਤਾਂ ਆਏ ਦਿਨ ਬਰਸਾਤਾਂ ਹੋ ਰਹੀਆਂ ਨੇ, ਤੇਜ਼ ਹਵਾਵਾਂ ਚੱਲੀਆਂ ਨੇ, ਜਿਸ ਨੇ ਮੌਸਮ ਖੁਸ਼ਨੁਮਾ ਬਣਾਇਆ ਹੋਇਆ। ਅੱਜ ਵੀ ਸਵੇਰ ਚੜ੍ਹਦਿਆਂ ਹੀ ਜਿਹੜੇ ਕਿ ਰਿਮਝਿਮ ਬਰਸਾਤਾਂ ਨਾਲ ਮੌਸਮ ਜਿਹੜਾ ਕਿ ਉਹ ਖੁਸ਼ਗਵਾਰ ਹੋ ਗਿਆ ਸੀਗਾ ਔਰ ਨਾਲ ਤੇਜ਼ ਹਵਾਵਾਂ ਚੱਲਣ ਨਾਲ ਜਿਹੜਾ ਕਿ ਬਹੁਤ ਜ਼ਿਆਦਾ ਲੋਕਾਂ ਨੂੰ ਰਾਹਤ ਮਿਲਦੀ ਹੋਈ ਵਿਖਾਈ ਦੇ ਰਹੀ ਹੈ। ਜੇ ਗੱਲ ਕਰ ਲਈਏ ਕੱਲ੍ਹ ਪਰਸੋਂ ਦੀ ਤਾਂ ਬਹੁਤ ਸਾਰੀ ਗਰਮੀ ਵੀ ਸੀ ਔਰ ਲੂ ਦੇ ਥਪੇੜਿਆਂ ਕਰਕੇ ਲਗਾਤਾਰ ਲੋਕਾਂ ਨੂੰ ਪਰੇਸ਼ਾਨੀ ਆ ਰਹੀ ਸੀ, ਪਰ ਅੱਜ ਫੇਰ ਮੁੜ ਤੋਂ ਸਵੇਰੇ ਰਿਮਝਿਮ ਬਰਸਾਤ ਹੋਈ, ਜਿਸ ਨੇ ਮੌਸਮ ਸੁਹਾਣਾ ਬਣਾ ਦਿੱਤਾ ਔਰ ਉਸ ਨਾਲ ਤੇਜ਼ ਹਵਾਵਾਂ ਚੱਲੀਆਂ ਨੇ, ਜਿਸ ਨੇ ਕਿ ਲੋਕਾਂ ਨੂੰ ਵੱਡੀ ਰਾਹਤ ਦਿੱਤੀ ਹੈ। ਸਾਵਣ ਦਾ ਮਹੀਨਾ ਹੈ ਔਰ ਸਾਵਣ ਦੇ ਮਹੀਨੇ ਵਿੱਚ ਬਰਸਾਤ ਜਿਹੜੀ ਕਿ ਉਹ ਖੁੱਲ੍ਹ ਕੇ ਹੋ ਰਹੀ ਹੈ, ਕਿਉਂਕਿ ਸਾਵਣ ਦੇ ਮਹੀਨੇ ਵਿੱਚ ਅਕਸਰ ਬਰਸਾਤਾਂ ਦੀ ਭਰਮਾਰ ਹੋ ਜਾਂਦੀ ਹੈ ਔਰ ਇਹ ਸਾਵਣ ਦੇ ਮਹੀਨੇ ਵੀ ਇਹੀ ਕੁਝ ਵੇਖਣ ਨੂੰ ਮਿਲਿਆ। ਲਗਾਤਾਰ ਅੰਮ੍ਰਿਤਸਰ ਵਿੱਚ ਮੌਸਮ ਜਿਹੜਾ ਕਿ ਉਹ ਸੁਹਾਣਾ ਬਣਿਆ ਹੋਇਆ ਔਰ ਲੋਕ ਇਸ ਮੌਸਮ ਦਾ ਆਨੰਦ ਵੀ ਮਾਣਦੇ ਵਿਖਾਈ ਦੇ ਰਹੇ ਨੇ। ਸੜਕਾਂ ਤੇ ਲਗਾਤਾਰ ਲੋਕਾਂ ਦੀ ਆਵਾਜਾਈ ਤੁਸੀਂ ਦੇਖ ਸਕਦੇ ਹੋ ਹੋ ਰਹੀ ਹੈ, ਕਿਉਂਕਿ ਜੇਕਰ ਗਰਮੀ ਹੁੰਦੀ ਹੈ ਤਾਂ ਲੋਕ ਜ਼ਿਆਦਾ ਘਰ ਵਿੱਚ ਬਿਹਤਰ ਠਹਿਰਨਾ ਜ਼ਿਆਦਾ ਬਿਹਤਰ ਪਸੰਦ ਕਰਦੇ ਨੇ, ਏਸੀਆਂ ਦੀ ਠੰਡੀ ਹਵਾ 'ਚ ਬੈਠਦੇ ਨੇ ਲੋਕ, ਸੜਕਾਂ ਤੇ ਘੱਟ ਉਤਰਦੇ ਨੇ। ਪਰ ਜਦੋਂ ਮੌਸਮ ਠੀਕ ਹੁੰਦਾ, ਠੰਡਾ ਹੁੰਦਾ ਹੈ, ਤਾਂ ਲੋਕ ਆਪਣੇ ਕੰਮ ਵੀ ਨਿਪਟਾਉਣ ਵਾਸਤੇ ਘਰੋਂ ਬਾਹਰ ਆਉਂਦੇ ਨੇ ਤੇ ਸੜਕਾਂ ਤੇ ਵੀ ਚਹਿਲ ਕਦਮੀ ਜਿਹੜੀ ਕਿ ਲੋਕਾਂ ਦੀ ਉਹ ਵੱਧ ਜਾਂਦੀ ਹੈ। ਅੱਜ ਵੀਰਵਾਰ ਦਾ ਦਿਨ ਹੈ ਔਰ ਵੀਰਵਾਰ ਦੀ ਕਹਿੰਦੇ ਝੜੀ ਹੈ ਜਿਹੜੀ ਉਹ ਲੰਬਾ ਸਮੇਂ ਤੱਕ ਖਿੱਚਦੀ ਹੈ, ਪਰ ਵੇਖਣਾ ਹੋਵੇਗਾ ਵੀ ਸ਼ਾਇਦ ਹੁਣ ਜੇ ਗੱਲ ਕਰ ਲਈਏ ਮੌਸਮ ਜਿਹੜਾ ਕਿ ਉਹ ਬਹੁਤ ਸੋਹਣਾ ਬਣਿਆ, ਸੁਹਾਣਾ ਬਣਿਆ ਹੋਇਆ ਔਰ ਜਿਹੜਾ ਕਿ ਅਸਮਾਨ 'ਚ ਬੱਦਲਵਾਈ ਵੀ ਛਾਈ ਹੋਈ ਹੈ। ਸ਼ਾਇਦ ਇਹ ਆਉਣ ਵਾਲੇ ਸਮੇਂ ਅੰਦਰ ਹੋਰ ਜ਼ਿਆਦਾ ਬਰਸਾਤ ਦੀ ਦਸਤਕ ਜਿਹੜੀ ਕਿ ਉਸ ਵਜੋਂ ਦਿਖਾਈ ਦੇ ਰਿਹਾ ਹੈ ਔਰ ਜਿਹੜੀ ਕਿ ਬਹੁਤ ਵੱਡੀ ਰਾਹਤ ਬਣੀ ਹੋਈ। ਤਾਪਮਾਨ ਵਿੱਚ ਹੀ ਲਗਾਤਾਰ ਗਿਰਾਵਟ ਵੇਖਣ ਨੂੰ ਮਿਲ ਰਹੀ ਹੈ ਔਰ ਤੇਜ਼ ਹਵਾਵਾਂ ਨਾਲ ਜਿਹੜਾ ਕਿ ਮੌਸਮ ਖੁਸ਼ਨੁਮਾ ਹੋਇਆ ਪਿਆ ਹੈ ਔਰ ਲੋਕ ਜਿਹੜੇ ਕਿ ਇਸ ਮੌਸਮ ਦਾ ਆਨੰਦ ਮਾਣਦੇ ਹੋਏ ਵੀ ਵਿਖਾਈ ਦੇ ਰਹੇ ਨੇ, ਕਿਉਂਕਿ ਲਗਾਤਾਰ ਜੇ ਗੱਲ ਕਰ ਲਈਏ, ਪਿਛਲੇ ਕਾਫੀ ਦਿਨਾਂ ਤੋਂ ਆਏ ਦਿਨ ਅੰਮ੍ਰਿਤਸਰ ਵਿੱਚ ਬਰਸਾਤ ਹੋ ਰਹੀ ਹੈ। ਪੰਜਾਬ ਦੇ ਕਈ ਸ਼ਹਿਰਾਂ ਵਿੱਚ ਵੀ ਬਰਸਾਤ ਹੋ ਰਹੀ ਹੈ, ਤੇਜ਼ ਹਵਾਵਾਂ ਚੱਲੀਆਂ ਨੇ, ਜਿਸ ਨੇ ਕਿ ਲੋਕਾਂ ਨੂੰ ਵੱਡੀ ਰਾਹਤ ਦਿੱਤੀ ਹੋਈ ਹੈ। ਔਰ ਲੋਕ ਚਾਹੁੰਦੇ ਨੇ ਆਉਣ ਵਾਲੇ ਸਮੇਂ ਅੰਦਰ ਵੀ ਇਸੇ ਤਰ੍ਹਾਂ ਹੀ ਕੁਦਰਤ ਮਿਹਰਬਾਨ ਰਹੇ ਤੇ ਉਹਨਾਂ ਨੂੰ ਗਰਮੀ ਅਤੇ ਲੂ ਦੇ ਥਪੇੜਿਆਂ ਤੋਂ ਵੱਡੀ ਰਾਹਤ ਮਿਲਦੀ ਰਹੇ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, ਅੰਮ੍ਰਿਤਸਰ।